ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦੇਵਿੰਦਰ ਸਿੰਘ। ਦੋਸਤੋ, ਪਿਛਲੇ ਲੰਬੇ ਸਮੇਂ ਤੋਂ Punjab ਦੇ ਅੰਦਰ ਜਿਹੜਾ ਇੱਕ ਮੁੱਦਾ ਛਾਇਆ ਹੋਇਆ ਉਹ ਹੈਗਾ ਕਿਸਾਨੀ ਮਸਲਾ, ਕਿ ਲਗਾਤਾਰ ਕਿਸਾਨੀ ਮਸਲਿਆਂ ਨੂੰ ਲੈ ਕੇ ਇਹਦੇ ਤੇ ਡਿਬੇਟ ਹੁੰਦੀ ਰਹਿੰਦੀ ਆ ਤੇ ਆਮ ਲੋਕਾਂ ਦਾ ਇਹ ਮੰਨਣਾ ਕਿ ਕਿਸਾਨੀ ਦੀ ਗੱਲ ਬਹੁਤ ਜ਼ਿਆਦਾ ਹੁੰਦੀ ਆ ਤੇ ਇਸ ਤਰੀਕੇ ਨਾਲ ਲੱਗਦਾ ਵੀ ਜਿੱਦਾਂ Punjab ਦੇ ਵਿੱਚ ਸਿਰਫ ਤੇ ਸਿਰਫ ਇੱਕੋ ਹੀ ਵਰਗ ਆ ਜਿਹੜਾ ਕਿਸਾਨੀ ਦੇ ਨਾਲ ਸੰਬੰਧਿਤ ਹੈ ਤੇ ਬਾਕੀ ਵਰਗਾਂ ਦੇ ਬਾਬਤ ਕੋਈ ਗੱਲ ਨਹੀਂ ਹੁੰਦੀ। Punjab ਦਾ ਉਦਯੋਗ ਜਿਹੜਾ ਘਾਟੇ ਦੇ ਵਿੱਚ ਜਾ ਰਿਹਾ, ਨਾ ਤਾਂ ਉਹਦੀ ਕੋਈ ਗੱਲ ਕਰਦਾ, ਨਾ ਜਿਹੜਾ ਇਹ ਦਿਨ ਬ ਦਿਨ ਲੱਗਦੇ ਧਰਨੇ ਆ, ਦਿਨ ਬ ਦਿਨ ਜਿਹੜਾ Punjab ਬੰਦ ਕੀਤਾ ਜਾਂਦਾ ਉਹਦੇ ਚੱਲਦਿਆਂ ਜਿਹੜਾ ਲੋਕਾਂ ਨੂੰ ਪਰੇਸ਼ਾਨੀਆਂ ਆਉਂਦੀਆਂ ਨੇ, ਤੰਗੀਆਂ ਆਉਂਦੀਆਂ ਨੇ, ਬਿਨਾਂ ਉਹਦੀ ਗੱਲ ਹੁੰਦੀ ਆ। ਤੇ ਹਾਲਾਂਕਿ ਸੀਨੀਅਰ ਜਰਨਲਿਸਟ ਨੇ ਸਰਦਾਰ ਹਮੀਦ ਸਿੰਘ, ਉਹ ਕਈ ਵਾਰ ਕਹਿੰਦੇ ਨੇ ਕਿ ਜਦੋਂ ਤੁਸੀਂ ਇਹ ਗੱਲ ਕਹਿੰਦੇ ਆ ਕਿ ਲਗਾਤਾਰ ਗੱਲ ਕਿਸਾਨੀ ਮਸਲਿਆਂ ਤੇ ਹੁੰਦੀ ਆ, ਪਰ ਉਹਦੇ ਚੋਂ ਇੱਕ ਵੱਡਾ ਹਿੱਸਾ ਤਾਂ ਗੱਲ ਕਿਸਾਨੀ ਦੇ ਖਿਲਾਫ ਹੁੰਦੀ ਆ ਜਾਂ ਕਿਸਾਨੀ ਦੇ ਜਿਹੜਾ ਖਿਲਾਫ ਬਿਰਤਾਂਤ ਆ ਉਹਦੇ ਹੱਕ ਦੇ ਵਿੱਚ ਹੁੰਦੀ ਆ। ਇਹਦੇ ਵਿੱਚ ਵੀ ਕੋਈ ਜਿਹੜਾ ਗਲਤ ਨਹੀਂ ਹੈਗਾ। ਪਰ ਜੇਕਰ ਆਪਾਂ ਇੱਕ ਓਵਰਆਲ ਮਾਹੌਲ ਦੇਖੀਏ ਕਿ ਇਸ ਸਮੇਂ dallewal ਸਾਹਿਬ marn vart ਤੇ ਬੈਠੇ ਨੇ। ਅੱਜ ਜੇਕਰ ਮੈਂ ਤੁਹਾਡੇ ਨਾਲ ਲੇਟੈਸਟ ਗੱਲ ਸਾਂਝੀ ਕਰਾਂ ਤੇ ਇੱਕ ਮੀਟਿੰਗ ਹੋਈ ਹੈ ਤੇ ਉਸ ਮੀਟਿੰਗ ਦੇ ਵਿੱਚ ਇਹ ਉਗਰਾਹਾਂ ਸਾਹਿਬ, ਪੰਧੇਰ ਸਾਹਿਬ, ਇਹ ਸਾਰੇ ਸ਼ਾਮਲ ਹੋਏ ਆ ਤੇ ਹੁਣ ਇੱਕ ਮੀਟਿੰਗ ਹੋਰ ਦੁਬਾਰਾ 18 ਤਰੀਕ ਨੂੰ ਹੋਣੀ ਆ। ਇਹ ਸਾਰੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਇਕੱਠੇ ਹੋਣ ਦੀਆਂ, ਵੀ ਜਿਹੜਾ ਜਿੱਦਾਂ ਦਿੱਲੀ ਦੇ ਵਿੱਚ ਮੋਰਚਾ ਇਕੱਠੇ ਹੋ ਕੇ ਲੜਿਆ ਗਿਆ ਸੀ ਵੀ ਉਸੇ ਤਰੀਕੇ ਨਾਲ ਦੁਬਾਰਾ ਜਿਹੜਾ ਇਕੱਠ ਹੋ ਸਕੇ। ਹੁਣ ਕਿਉਂਕਿ ਜਿਹੜੀਆਂ protest ਕਰ ਰਹੀਆਂ ਧਿਰਾਂ ਆ, ਵੈਸੇ ਤਾਂ ਇਹ ਗਲਤੀਆਂ ਤਾਂ ਚਲੋ ਇਹਨਾਂ ਦੀਆਂ ਸਾਰਿਆਂ ਦੀਆਂ ਆ, ਸਾਰਿਆਂ ਦੀ ਆਪੋ ਆਪਣੀ ਰਾਜਨੀਤੀ ਆ, ਕੋਈ ਵੀ ਕਿਸੇ ਦੇ ਦੂਸਰੀ ਧਿਰ ਦੇ ਉੱਤੇ ਕੋਈ ਜ਼ਿਆਦਾ ਇਲਜ਼ਾਮ ਤਰਾਸ਼ੀਆਂ ਨਹੀਂ ਕਰ ਸਕਦਾ, ਕਿਉਂਕਿ ਸਾਰਿਆਂ ਦੀ ਆਪੋ ਆਪਣੀ ਕਿਤੇ ਨਾ ਕਿਤੇ ਕੋਈ ਨਾ ਕੋਈ ਇਹਨਾਂ ਦੀ ਰਾਜਨੀਤੀ ਵੀ ਹੈਗੀ ਆ ਤੇ ਕੋਈ ਨਾ ਕੋਈ ਇਹਨਾਂ ਦੀ ਕਹਿ ਲਓ ਕਿ ਇਹਨਾਂ ਦੀਆਂ ਗਲਤੀਆਂ ਵੀ ਆ, ਜਾਂ ਸਾਰਾ ਕੁਝ ਬਰਾਬਰੀ ਹੈ। ਸੋ ਹੁਣ ਕਿਉਂਕਿ ਨਜ਼ਰ ਆ ਰਿਹਾ ਉਗਰਾਹਾਂ ਸਾਹਿਬ ਨੂੰ ਵੀ ਜਾਂ ਜਿਹੜਾ ASKM ਹੈ ਕਿ ਦੁਬਾਰਾ ਸ਼ਾਇਦ ਜਿਹੜਾ ਕੇਂਦਰ ਆ ਉਹ ਸਟੇਟਾਂ ਦੇ ਜ਼ਰੀਏ ਜਿਹੜਾ ਦੁਬਾਰਾ ਉਹ ਨੀਤੀ ਲੈ ਕੇ ਆਉਣ ਦੀ ਕੋਸ਼ਿਸ਼ ਕਰ ਰਿਹਾ ਮੰਡੀਕਰਨ ਨੂੰ ਰਿਫਾਰਮ ਕਰਨ ਦੇ ਨਾਮ ਦੇ ਉੱਤੇ। ਹਾਲਾਂਕਿ Punjab ਸਰਕਾਰ ਨੇ ਉਸ ਨੀਤੀ ਨੂੰ ਰੱਦ ਤਾਂ ਕਰ ਦਿੱਤਾ, ਉਸ ਖਰੜੇ ਨੂੰ ਜਿਹੜਾ ਇਹਨਾਂ ਨੇ ਭੇਜਿਆ ਸੀਗਾ, ਪਰ ਆਬਵੀਅਸਲੀ ਕੇਂਦਰ ਸਰਕਾਰ ਬੜੀ ਤਾਕਤਵਰ ਹੋ ਚੁੱਕੀ ਹੈ ਇਸ ਸਮੇਂ, ਉਹ ਕਿਸੇ ਹੋਰ ਤਰੀਕੇ ਨਾਲ ਕਿੰਨੇ ਕੁ ਤੁਸੀਂ protest ਕਰੋਗੇ ਜਾਂ ਕਿੰਨੀਆਂ ਕੁ ਨੀਤੀਆਂ ਨੂੰ ਕਿੱਦਾਂ ਤੁਸੀਂ ਰੱਦ ਕਰੋਗੇ ਤੇ ਰਿਫਾਰਮ ਦੇ ਨਾਮ ਦੇ ਉੱਤੇ ਤੁਸੀਂ। ਸੋ ਇਸ ਕਰਕੇ ਇਹ ਨਜ਼ਰ ਆ ਰਿਹਾ ਕਿ ਇਕੱਠੇ ਹੋਣ ਦੀ ਕੋਸ਼ਿਸ਼ ਚਲੋ ਕੀਤੀ ਜਾ ਰਹੀ ਹੈ SKM ਦੇ ਵੱਲੋਂ, ਉਗਰਾਹਾਂ ਸਾਹਿਬ ਹੈ ਜਾਂ ਪੰਧੇਰ ਸਾਹਿਬ ਹੈ ਜਾਂ ਜਿੰਨੀ ਵੀ ਇਹ ਲੀਡਰਸ਼ਿਪ ਆ। ਸੋ ਇਹਨਾਂ ਦੀ ਅੱਜ ਇੱਕ ਮੁਲਾਕਾਤ ਹੋਈ ਹੈ, ਮੀਟਿੰਗ ਹੋਈ ਆ, 18 ਤਰੀਕ ਨੂੰ ਇਹਨਾਂ ਨੇ ਦੁਬਾਰਾ ਫਿਰ ਮਿਲਣਾ ਤੇ ਦੁਬਾਰਾ ਫਿਰ ਚਰਚਾ ਕਰਨਗੇ ਕਿ ਅਸੀਂ ਗਾਹਾਂ ਕਿੱਦਾਂ ਜਿਹੜੀ ਆ ਇਹ ਇਸ ਏਕਤਾ ਨੂੰ ਕਿੱਦਾਂ ਅਸੀਂ ਕਰਨਾ। ਉੱਧਰ ਜਿਹੜੇ dallewal ਸਾਹਿਬ ਆ ਉਹਨਾਂ ਦੀ ਸਿਹਤ ਬਹੁਤ ਜ਼ਿਆਦਾ ਨਾਜ਼ੁਕ ਆ, ਲਗਾਤਾਰ ਉਹਨਾਂ ਦੀ ਸਿਹਤ ਦੇ ਨਾਲ ਜੁੜੀਆਂ ਕਾਫੀ ਸਾਰੀਆਂ ਗੰਭੀਰ ਖਬਰਾਂ ਸਾਨੂੰ ਸੁਣਨ ਨੂੰ ਮਿਲਦੀਆਂ। ਓਬਵੀਅਸਲੀ ਜਿਹੜਾ ਬੰਦਾ 40 ਤੋਂ ਜ਼ਿਆਦਾ ਦਿਨਾਂ ਤੋਂ ਜਿਹੜਾ marn vart 'ਤੇ ਪਿਆ ਹੋਵੇ, ਜਿਹਨੇ ਕੁਛ ਵੀ ਨਾ ਖਾਧਾ ਹੋਵੇ, ਕੈਂਸਰ ਸਰਵਾਈਵਰ ਹੋਵੇ ਤੇ ਹੋਰ ਉਹਨੂੰ ਬਹੁਤ ਸਾਰੀਆਂ ਸਿਹਤ ਦੇ ਨਾਲ ਸੰਬੰਧਿਤ ਪ੍ਰੋਬਲਮਸ ਹੋਣ, ਆਪਾਂ ਸਮਝ ਸਕਦੇ ਹਾਂ ਕਿ ਉਹ ਕਿਹਨਾਂ ਹਾਲਾਤਾਂ ਦੇ ਵਿੱਚੋਂ ਗੁਜ਼ਰ ਰਹੇ ਨੇ। ਤੇ dallewal ਸਾਹਿਬ ਦੀ ਸਿਹਤ ਨੂੰ ਲੈ ਕੇ ਦੁਆ ਹੀ ਆ ਕਿ ਉਹ ਠੀਕ ਠਾਕ ਰਹਿਣ, ਅਦਰਵਾਈਜ਼ ਜਿਹੜਾ ਕਾਫੀ ਮੁਸ਼ਕਿਲ ਹੋ ਰਿਹਾ, ਦਿਨ ਬ ਦਿਨ ਜਿਹੜੀਆਂ ਸਥਿਤੀਆਂ ਜ਼ਿਆਦਾ ਖਰਾਬ ਹੋ ਰਹੀਆਂ ਨੇ। ਤੇ ਕੱਲ੍ਹ ਨੂੰ ਜੇਕਰ jagjit singh dallewal ਨੂੰ ਕੁਝ ਹੁੰਦਾ ਤੇ ਇਹ ਆਪਾਂ ਸਿੱਧਾ ਇਸ ਗੱਲ ਨੂੰ ਬਹੁਤ ਵਾਰ ਜ਼ਿਕਰ ਕਰ ਚੁੱਕੇ ਹਾਂ ਕਿ ਇਹਦਾ ਸਿੱਧਾ ਸਿੱਧਾ ਅਸਰ ਜਿਹੜਾ ਉਹ ਭਗਵੰਤ ਮਾਨ ਸਰਕਾਰ 'ਤੇ ਆਉਣਾ। ਤੇ ਜਿਹੜੀ ਭਗਵੰਤ ਮਾਨ ਸਰਕਾਰ ਆ ਉਹਨਾਂ ਦਾ ਹਿਸਾਬ ਕੀ ਕੁਛ ਚੱਲ ਰਿਹਾ, ਉਹਨਾਂ ਦੇ ਨਾ ਅੱਜ ਇੱਕ ਉਹਨਾਂ ਦੇ ਸ਼ਾਇਦ ਧੂਰੀ ਦੇ ਨਾਲ ਹੀ ਸੰਬੰਧਿਤ ਆ ਸਤਿੰਦਰ ਚੱਠਾ ਹੁਣੀ, ਉਹਨਾਂ ਨੇ ਅਸਤੀਫਾ ਦਿੱਤਾ। ਉਹਦੀ ਬੁਨਿਆਦ ਉਹਨਾਂ ਨੇ ਇਹ ਬਣਾਈ ਆ ਕਿ ਦਿੱਲੀ ਦਾ ਦਖਲ ਬਹੁਤ ਜ਼ਿਆਦਾ ਹੈ।
ਸੋ ਇਹ ਗੱਲ ਲਗਾਤਾਰ ਹੁੰਦੀ ਰਹੀ ਆ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਸੱਤਾ ਆ ਉਹਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਦਿੱਲੀ ਦਖਲ ਦੇ ਰਹੀ ਆ। ਸੋ ਉਹਦੇ ਤੇ ਇੱਕ ਹੁਣ ਹੋਰ ਮੋਹਰ ਲੱਗ ਗਈ ਆ ਤੇ ਇਹ ਸਾਨੂੰ ਨਜ਼ਰ ਵੀ ਆਉਂਦਾ ਕਿ ਵੈਸੇ ਆਮ ਆਦਮੀ ਪਾਰਟੀ ਦੇ ਤਾਂ ਜਿਹੜੇ MLAs ਹੈਗੇ ਨੇ ਜ਼ਿਆਦਾਤਰ ਬਿਜ਼ੀ ਚੋਣ ਪ੍ਰਚਾਰ ਦੇ ਵਿੱਚ ਹੀ ਰਹਿੰਦੇ ਆ, ਤੇ ਹੁਣ ਸਾਨੂੰ ਫਿਰ ਇਹ ਸਾਰੇ ਦਿੱਲੀ ਗਏ ਹੋਏ ਆ ਚੋਣ ਪ੍ਰਚਾਰ ਕਰਨ ਦੇ ਲਈ, ਗਾਹਾਂ ਸਾਡੇ ਮੁੱਖ ਮੰਤਰੀ ਸਾਹਿਬ ਨੇ ਵੀ ਚਲੇ ਜਾਣਾ। ਤੇ ਇਹ ਤਾਂ ਮੈਂ ਕੱਲ੍ਹ ਹਾਸੇ ਦੇ ਵਿੱਚ ਵੀ ਗੱਲ ਕੀਤੀ ਸੀ ਨਾ ਕਿ ਇੱਦਾਂ ਲੱਗਦਾ ਕਿ ਜਿੱਦਾਂ ਸਰਕਾਰ ਸੁਖਬੀਰ ਸਿੰਘ ਬਾਦਲ ਦੀ ਹੋਵੇ, ਵੀ ਮਾਨ ਸਾਹਿਬ ਦੇ ਬਾਰੇ ਤਾਂ ਕੋਈ ਗੱਲ ਹੀ ਨਹੀਂ ਕਰਦਾ। ਹੁਣ ਇਸ ਸਰਕਾਰ ਜਿਹੜੀ ਕਿ ਹਰ ਨਿੱਕੀ ਨਿੱਕੀ ਗੱਲ ਤੇ ਐਡ ਦੇਣਾ ਪਸੰਦ ਕਰਦੀ ਆ, ਜੇਕਰ ਇਹਨਾਂ ਦੇ ਵੱਲੋਂ ਕੋਈ ਬਹੁਤ ਵੱਡਾ ਕੰਮ ਕੀਤਾ ਜਾ ਰਿਹਾ ਹੋਵੇ ਤਾਂ ਸਾਨੂੰ ਨਜ਼ਰ ਨਾ ਆਵੇ ਉਹ, ਜੇ ਨਸ਼ਿਆਂ ਨੂੰ ਲੈ ਕੇ ਜਾਂ ਹੋਰ ਬਹੁਤ ਸਾਰੀਆਂ ਚੀਜ਼ਾਂ ਆ। ਸੋ ਕੋਈ ਖਾਸ ਕੰਮ ਵੀ ਨਹੀਂ ਹੋ ਰਿਹਾ, ਬੜਾ ਸ਼ਾਂਤੀ ਵੀ ਆ, ਤੇ ਇਹ ਵੀ ਨਜ਼ਰ ਆ ਰਿਹਾ ਕਿ ਦਿੱਲੀ ਦਾ ਜਿਹੜਾ ਦਖਲ ਆ ਉਹ ਹੱਦ ਤੋਂ ਜ਼ਿਆਦਾ ਆ। ਉਹ ਹੌਲੀ ਹੌਲੀ, ਜਿੱਦਾਂ ਮੈਂ ਬਹੁਤ ਵਾਰੀ ਇਹ ਗੱਲ ਕਹੀ ਆ ਕਿ ਤੁਸੀਂ ਆ 5 ਸਾਲ ਪੂਰੇ ਹੋ ਲੈਣ ਦਿਓ, ਫਿਰ ਬਹੁਤ ਸਾਰੇ ਅਫਸਰ ਜਿਹੜੇ ਆ ਉਹ ਕਿਤਾਬਾਂ ਕਤੂਬਾਂ ਲਿਖਦੇ ਹੁੰਦੇ, ਉਹਦੇ ਵਿੱਚ ਬਹੁਤ ਸਾਰੀਆਂ ਗੱਲਾਂ ਡੀਟੇਲਸ ਦੇ ਵਿੱਚ ਲਿਖਦੇ ਹੁੰਦੇ ਕਿ ਉਦੋਂ ਇੱਦਾਂ ਹੁੰਦਾ ਹੁੰਦਾ ਸੀ, ਉਦੋਂ ਇੱਦਾਂ ਹੁੰਦਾ ਹੁੰਦਾ ਸੀ। ਸੋ ਹੁਣ ਇਹ ਸਾਨੂੰ ਨਜ਼ਰ ਆ ਰਿਹਾ ਕਿ ਜਿਹੜਾ ਇਹ ਦਖਲ ਅੰਦਾਜ਼ੀ ਆ ਇਹ ਰੁਕ ਨਹੀਂ ਰਹੀ, ਇਹ ਲਗਾਤਾਰ ਇਹਦੇ ਵਿੱਚ ਵਾਧਾ ਹੀ ਹੋ ਰਿਹਾ। ਤੇ ਉਹ ਅੱਜ ਹੁਣ ਇਹਨਾਂ ਦੇ ਇੱਕ ਹੋਰ ਸਾਥੀ ਨੇ ਵੀ ਅਸਤੀਫਾ ਦੇ ਕੇ ਕਰ ਦਿੱਤਾ। ਉਸ ਖੁਲਾਸਾ ਕਹਿ ਲਓ ਕਿ ਜਾਂ ਕਹਿ ਲਓ ਕਿ ਇਹਦਾ ਇੱਕ ਓਪਨ ਸੀਕ੍ਰੇਟ ਹੀ ਆ, ਪਹਿਲਾਂ ਰਾਘਵ ਚੱਢਾ ਹੁਣੀ ਕਿਸ ਤਰੀਕੇ ਨਾਲ Punjab ਚਲਾਉਂਦੇ ਹੁੰਦੇ ਸੀ। ਸੋ Punjab ਸਰਕਾਰ ਦੇ ਐਂਡ ਤੇ ਜੇਕਰ ਆਪਾਂ ਦੇਖੀਏ ਤਾਂ ਉਹ ਆਪਸ ਦੀਆਂ ਜਿਹੜੀਆਂ ਉਹਨਾਂ ਦੀਆਂ ਪ੍ਰੋਬਲਮਸ ਆ ਉਹਦੇ ਵਿੱਚ ਉਲਝੀ ਹੋਈ ਆ। ਪਰ ਜਿਹੜਾ ਇਹ ਕਿਸਾਨੀ ਮਸਲਾ ਆ ਇਹਨੂੰ ਲੈ ਕੇ ਨਾ, ਵੈਸੇ ਤਾਂ ਇਹ ਗੱਲ ਲਗਾਤਾਰ ਹੀ ਹੋ ਰਹੀ ਆ, ਪਰ ਕੱਲ੍ਹ ਰਾਜਵਿੰਦਰ ਸਿੰਘ ਰਾਹੀ ਆ, ਉਹਨਾਂ ਦੀ ਇੱਕ ਜਿਹੜੀ ਗੱਲਬਾਤ ਆ ਬਾਈ ਰਤਨਦੀਪ ਸਿੰਘ ਉਹਨਾਂ ਦੇ ਨਾਲ, ਹੁਣ ਉਹਦੇ ਵਿੱਚ ਜਿਹੜੀਆਂ ਬੜੀ ਸਖਤ ਇੰਟਰਵਿਊ ਦਿੱਤੀ ਆ ਰਾਜਵਿੰਦਰ ਸਿੰਘ ਰਾਹੀ ਉਹਨਾਂ ਨੇ, ਸਿੱਖ ਚਿੰਤਕ ਨੇ, ਬੜਾ ਚੰਗਾ ਇਤਿਹਾਸਕਾਰ ਨੇ, ਤੇ ਉਹਨੂੰ ਮੈਨੂੰ ਲੱਗਦਾ ਕਿ ਸਾਡੇ ਲੋਕ ਸ਼ਾਇਦ ਇੰਨੀ ਛੇਤੀ RSS ਦੇ ਨਾਲ ਨਹੀਂ ਜੋੜਨਗੇ, ਕਿਉਂਕਿ ਕਾਫੀ ਉਹ ਖਾੜਕੂ ਸੰਘਰਸ਼ ਦੇ ਹੱਕ ਦੇ ਵਿੱਚ ਵੀ ਤੇ ਇਸ ਤਰੀਕੇ ਦੀਆਂ ਕਿਤਾਬਾਂ ਉਹਨਾਂ ਨੇ ਕਾਮਰੇਡਾਂ ਦੇ ਵੱਲੋਂ ਜਿਸ ਤਰੀਕੇ ਨਾਲ ਪਹਿਲਾਂ ਖਾਸ ਕਰਕੇ ਗਦਰੀ ਬਾਬਿਆਂ ਦੇ ਇਤਿਹਾਸ ਨੂੰ ਲੈ ਕੇ ਜੋ ਕੁਝ ਕਹਿੰਦੇ ਰਹੇ ਆ ਉਹਨੂੰ ਕਾਫੀ ਕੰਟਰਡਿਕਟ ਕਰਦੇ ਰਹੇ ਆ ਰਾਜਵਿੰਦਰ ਸਿੰਘ ਰਾਹੀ ਹੁਣੀ ਆਪਣੀਆਂ ਲਿਖਤਾਂ ਦੇ ਨਾਲ। ਸੋ ਸਿੱਖ ਹਲਕਿਆਂ ਦੇ ਵਿੱਚ ਕਾਫੀ ਇਹਨਾਂ ਨੂੰ ਪਿਆਰ ਕੀਤਾ ਜਾਂਦਾ ਜਾਂ ਕਹਿ ਲਓ ਕਿ ਇਹਨਾਂ ਦਾ ਸਨਮਾਨ ਕੀਤਾ ਜਾਂਦਾ। ਪਰ kisan andolan ਨੂੰ ਲੈ ਕੇ ਜਾਂ ਕਿਸਾਨਾਂ ਨੂੰ ਲੈ ਕੇ ਜਿਹੜੀਆਂ ਇਹਨਾਂ ਨੇ ਗੱਲਾਂ ਕਹੀਆਂ, ਉਹਨਾਂ ਦੇ ਵਿੱਚੋਂ ਉਹ ਗੱਲਾਂ ਇੱਦਾਂ ਦੀਆਂ ਨੇ ਕਿ ਬਹੁਤ ਸਾਰੇ ਲੋਕੀ ਕਰਦੇ ਨਹੀਂ, ਪਰ ਉਹ ਹੈਗੀਆਂ ਸਾਰੀਆਂ ਉਹ ਸੱਚੀਆਂ ਹੀ ਆ। ਖਾਸ ਕਰਕੇ ਜਿਹੜਾ ਇਹ ਜਾਤ ਪਾਤ ਦੀ ਵਾਲੀ ਜਿਹੜੀ ਗੱਲ ਆ, ਮੈਂ ਅੱਗੇ ਆਪਾਂ ਕਈ ਵਾਰ ਇਹ ਗੱਲ ਕੀਤੀ ਆ ਕਿ ਕਿਸਾਨ ਮਤਲਬ Punjab ਦੇ ਵਿੱਚ ਕਿਸਾਨੀ ਦਾ ਕੀ ਮਤਲਬ ਹੈ, ਜੱਟ ਭਾਈਚਾਰਾ। ਸੋ ਹੁਣ ਰਾਹੀ ਸਾਹਿਬ ਨੇ ਬੜੀਆਂ ਸਪਸ਼ਟ ਗੱਲਾਂ ਕਹੀਆਂ। ਉਹਨਾਂ ਨੇ ਕਿਹਾ ਕਿ ਪਿੰਡਾਂ ਦੇ ਵਿੱਚ, ਹਾਲਾਂਕਿ ਮੈਂ ਇਸ ਗੱਲ ਦੇ ਪਰਸਨਲੀ ਖਿਲਾਫ ਹਾਂ ਕਿ ਕਿਸੇ ਵੀ ਚੀਜ਼ ਨੂੰ ਤੁਹਾਨੂੰ ਜਨਰਲਾਈਜ਼ ਨਹੀਂ ਕਰਨਾ ਚਾਹੀਦਾ, ਵੀ ਜੇਕਰ ਤੁਸੀਂ ਕਹਿੰਦੇ ਵੀ ਸਾਰੀ ਧਿਰਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਸੋ ਜੇਕਰ ਇਹ ਜਿੱਦਾਂ ਰਾਹੀ ਸਾਹਿਬ ਨੇ ਕਿਹਾ ਕਿ ਵੀ ਪਿੰਡਾਂ ਦੇ ਵਿੱਚ ਇਹਨਾਂ ਦਾ ਵਤੀਰਾ ਜਿਹੜਾ ਦਲਿਤ ਵਰਗ ਆ ਉਹਨਾਂ ਦੇ ਨਾਲ ਕਿੱਦਾਂ ਦਾ ਆ, ਵੀ ਉਹ ਤੁਸੀਂ ਮੀਡੀਆ ਵਾਲੇ ਜਾ ਕੇ ਪਿੰਡਾਂ ਦੇ ਵਿੱਚ ਦਿਖਾਉਂਦੇ ਨਹੀਂ। ਇਹ ਆਪਣੇ ਆਪ ਨੂੰ ਤਾਂ ਇਹ ਕਹਿੰਦੇ ਨੇ ਕਿ ਸਾਡੇ ਕਰਜ਼ੇ ਮਾਫ ਕਰੋ। ਹੁਣ ਦੇਖੋ ਅੱਜ ਹੀ ਇੱਕ ਜਿਹੜੀ ਆ ਰਿਪੋਰਟ ਸਾਹਮਣੇ ਆਈ ਆ ਚਰਨਜੀਤ ਭੁੱਲਰ ਹੁਣਾਂ ਦੀ, ਪੰਜਾਬੀ ਟ੍ਰਿਬਿਊਨ ਦੇ ਫਰੰਟ ਪੇਜ ਤੇ ਖਬਰ ਲੱਗੀ ਆ। ਉਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਬਹੁਤ ਸਾਰਾ ਕਰਜ਼ਾ ਜਿਹੜਾ Punjab ਦੇ ਤਗੜੇ ਕਿਸਾਨ ਆ, ਧਨੀ ਕਿਸਾਨ ਆ, ਉਹਨਾਂ ਦੇ ਵੱਲੋਂ ਲਿਆ ਹੋਇਆ। ਤੇ ਹੁਣ ਇੱਦਾਂ ਹੀ ਜਦੋਂ ਪਿਛਲੀ ਵਾਰ ਇਹਨਾਂ ਨੇ ਇਹ ਆਪਣਾ Punjab ਬੰਦ ਕੀਤਾ, ਉਦੋਂ ਤੁਸੀਂ ਦੇਖੋ ਦੋ ਤਿੰਨ ਵੀਡੀਓਜ਼ ਬੜੀਆਂ ਸਰਕੂਲੇਟ ਹੋਈਆਂ ਆਨਲਾਈਨ ਜਿਹੜੀਆਂ, ਜਿਹਦੇ ਵਿੱਚ ਇੱਕ ਲੇਡੀ ਇਹ ਗੱਲ ਕਹਿ ਰਹੀ ਆ ਕਿ ਤੁਹਾਡੇ ਕਰਜ਼ੇ ਮਾਫ ਹੋ ਜਾਂਦੇ ਆ, ਸਾਡੇ ਨਹੀਂ ਹੁੰਦੇ, ਤੁਸੀਂ ਸਾਡੀਆਂ ਦੁਕਾਨਾਂ ਧੱਕੇ ਨਾਲ ਬੰਦ ਨਾ ਕਰਵਾਓ। ਫਿਰ ਇੱਕ ਸਰਦਾਰ ਜੀ ਆ, ਉਹ ਵੀ ਇਸੇ ਤਰੀਕੇ ਦੀ ਗੱਲ ਕਹਿ ਰਹੇ ਨੇ, ਮੈਂ ਦਵਾਈ ਲੈਣ ਜਾਣਾ ਯਾਰ, ਤੁਸੀਂ ਹਰ ਤੀਏ ਦਿਨ ਤੁਸੀਂ ਰਾਹ ਰੋਕ ਦਿੰਦੇ ਆ, ਜੇ ਤੁਹਾਨੂੰ ਇੰਨੀ ਪ੍ਰੋਬਲਮ ਹੈ ਤੇ ਤੁਸੀਂ ਜਿਨ੍ਹਾਂ ਦੇ ਨਾਲ ਤੁਹਾਡੀ ਲੜਾਈ ਆ ਉੱਥੇ ਜਾ ਕੇ ਲੜੋ। ਸੋ ਇੱਕ ਮਾਹੌਲ ਕਿਤੇ ਨਾ ਕਿਤੇ Punjab ਦੇ ਵਿੱਚ ਇਹ ਉਤਪੰਨ ਹੋ ਰਿਹਾ। ਤੇ ਇਸ ਮਾਹੌਲ ਦੇ ਵਿੱਚ ਹੁਣ ਤੁਸੀਂ ਦੇਖੋ ਜਿਹੜਾ ਆਹ ਬਾਕੀ ਉਦਯੋਗ ਆ, ਜਿੱਦਾਂ ਹੁਣ Punjab ਦਾ ਜਿਹੜਾ ਕੱਪੜਾ ਉਦਯੋਗ ਆ, ਪਿਛਲੇ ਲੰਬੇ ਸਮੇਂ ਤੋਂ, BBC Punjabi ਦੀ ਇੱਕ ਰਿਪੋਰਟ ਆ ਕਿ ਪਿਛਲੇ ਲੰਬੇ ਸਮੇਂ ਤੋਂ ਔਖੇ ਸਮੇਂ ਦੇ ਵਿੱਚੋਂ ਲੰਘ ਰਿਹਾ। ਪਿਛਲੇ ਕਈ ਸਾਲਾਂ ਤੋਂ ਇਸ ਦਾ ਨਿਰਯਾਤ ਜਿਹੜਾ ਉਹ ਘਟ ਰਿਹਾ। ਕੇਂਦਰ ਸਰਕਾਰ ਦੇ ਟੈਕਸਟਾਈਲ ਮੰਤਰਾਲੇ ਮੁਤਾਬਕ ਪਿਛਲੇ 3 ਸਾਲਾਂ ਦੇ ਵਿੱਚ ਇਸ ਦਾ ਨਿਰਯਾਤ 611.1 ਮਿਲੀਅਨ ਡਾਲਰ ਘਟਿਆ। ਟੈਕਸਟਾਈਲ ਮੰਤਰਾਲੇ ਦੇ ਅੰਕੜੇ ਦੱਸਦੇ ਨੇ ਕਿ ਸਾਲ 2021-22 ਦੇ ਵਿੱਚ Punjab ਤੋਂ 2111.5 ਮਿਲੀਅਨ ਡਾਲਰ ਦਾ ਨਿਰਯਾਤ ਹੋਇਆ, ਜੋ ਸਾਲ 2022-23 ਦੌਰਾਨ ਘਟ ਕੇ 1502.2 ਮਿਲੀਅਨ ਡਾਲਰ ਰਹਿ ਗਿਆ ਸੀ। 23-24 ਦੇ ਵਿੱਚ 1500.4 ਮਿਲੀਅਨ ਡਾਲਰ ਦਾ ਨਿਰਯਾਤ ਹੋਇਆ। ਸੋ 21-22 ਤੋਂ ਹੀ ਜੇਕਰ ਆਪਾਂ ਦੇਖ ਲਈਏ, 2011.5 ਮਿਲੀਅਨ ਡਾਲਰ ਤੋਂ ਲੈ ਕੇ ਪਿਛਲੇ ਸਾਲ ਇਹ 1500.4 ਮਿਲੀਅਨ ਡਾਲਰ ਤੇ ਆ ਗਿਆ। ਰਾਜ ਸਭਾ ਦੇ ਵਿੱਚ Punjab ਤੋਂ ਜਿਹੜੇ ਮੈਂਬਰ ਪਾਰਲੀਮੈਂਟ ਸੰਜੀਵ ਅਰੋੜਾ ਵੱਲੋਂ ਪੁੱਛੇ ਗਏ ਸਵਾਲ ਦੇ ਜਵਾਬ ਦੇ ਵਿੱਚ ਇਹ ਅੰਕੜੇ ਟੈਕਸਟਾਈਲ ਰਾਜ ਮੰਤਰੀ ਪਵਿੱਤਰਾ ਮਾਰਗਰੀਟਾ ਨੇ ਰਾਜ ਸਭਾ ਦੇ ਵਿੱਚ ਪੇਸ਼ ਕੀਤੇ। ਸੋ ਇਹ ਅੰਕੜੇ ਜਿਹੜੇ ਰਾਜ ਸਭਾ ਦੇ ਵਿੱਚ ਪੇਸ਼ ਹੋ ਰਹੇ ਆ, ਇਹ ਇੱਕ ਛੋਟੀ ਜਿਹੀ ਤਸਵੀਰ ਆ ਕਿ Punjab ਦੇ ਬਾਕੀ ਉਦਯੋਗਾਂ ਦਾ ਕੀ ਹਾਲ ਆ। ਤੇ ਬਾਕੀ ਹੁਣ ਇਹਦੀ ਮੈਂ ਪੂਰੀ ਰਿਪੋਰਟ ਜਿਹੜੀ ਦੇਖੀ ਆ, ਉਹਦੇ ਵਿੱਚ ਜਿਹੜਾ ਵਪਾਰੀ ਵਰਗ ਆ ਉਹ ਬਹੁਤ ਸਾਰੀਆਂ ਪ੍ਰੋਬਲਮਸ ਦਾ ਜ਼ਿਕਰ ਕਰਦਾ। ਜਿੱਦਾਂ ਇੱਕ ਤਾਂ ਜਿਹੜਾ ਹੈਗੇ ਨੇ ਇੱਥੇ ਹੁਣ ਇਹਨਾਂ ਨੇ ਵੀ ਉਹਦਾ ਵਿੱਚ ਜ਼ਿਕਰ ਕੀਤਾ ਰਿਪੋਰਟ ਦੇ ਵਿੱਚ ਕਿ ਅਜੀਤ ਲਾਖੜਾ ਸੁਪਰਫਾਈਨ ਨਿਟਡ ਲਿਮਟਿਡ ਕੰਪਨੀ ਦੇ ਮੈਨੇਜਿੰਗ ਡਾਇਰੈਕਟਰ ਨੇ, ਉਹ ਅਜਿਹੇ ਕਾਰੋਬਾਰੀਆਂ ਦੇ ਵਿੱਚ ਸ਼ੁਮਾਰ ਨੇ ਜਿਹੜੇ ਪਿਛਲੇ ਕੁਝ ਸਮੇਂ ਦੌਰਾਨ ਨਿਰਯਾਤ ਦੇ ਕਾਰੋਬਾਰ ਤੋਂ ਪਿੱਛੇ ਹਟੇ ਨੇ। ਉਹਨਾਂ ਨੇ ਦੱਸਿਆ ਕਿ ਕੱਪੜੇ ਦਾ ਕਾਰੋਬਾਰ ਅਸੀਂ 1980 ਵਿੱਚ ਸ਼ੁਰੂ ਕੀਤਾ ਸੀ, ਪਰ ਨਿਰਯਾਤ ਦਾ ਕਾਰੋਬਾਰ ਅਸੀਂ 2009 ਦੇ ਵਿੱਚ ਸ਼ੁਰੂ ਕੀਤਾ। ਸੋ ਜਿਹੜੇ ਜਗ੍ਹਾ ਤੇ ਪਹਿਲਾਂ ਦੁਬਈ, ਇਜ਼ਰਾਈਲ, USA, Europe ਦੇ ਕਈ ਦੇਸ਼ਾਂ ਵਿੱਚ ਨਿਰਯਾਤ ਕਰਦੇ ਸੀ, ਕਰੋਨਾ ਤੋਂ ਬਾਅਦ ਬੰਦ ਕਰ ਦਿੱਤਾ। ਕਰੋਨਾ ਕਾਲ ਦਾ ਨਿਰਯਾਤ ਦੇ ਕਾਰੋਬਾਰ ਦੇ ਉੱਤੇ ਬਹੁਤ ਮਾੜਾ ਪ੍ਰਭਾਵ ਪਿਆ। ਇਹ ਤਾਂ ਪੂਰੀ ਦੁਨੀਆ ਮੰਨਦੀ ਆ ਇਸ ਚੀਜ਼ ਨੂੰ ਕਿ ਕਰੋਨਾ ਦੇ ਕਰਕੇ ਬੜਾ ਜ਼ਿਆਦਾ ਨੁਕਸਾਨ ਜਿਹੜਾ ਉਹ ਹੋਇਆ ਆ। ਸੋ ਇਹਦੇ ਵਿੱਚ ਫਿਰ ਇੱਕ ਗੱਲ ਕਿਤੇ ਨਾ ਕਿਤੇ ਇਹ ਵੀ ਆਉਂਦੀ ਆ ਕਿ ਜਿਹੜੀ ਬਾਰ-ਬਾਰ ਸਾਡੀਆਂ ਰੇਲਾਂ ਰੋਕੀਆਂ ਜਾਂਦੀਆਂ, ਸੜਕਾਂ ਜਾਮ ਕੀਤੀਆਂ ਜਾਂਦੀਆਂ। ਬੇਸ਼ੱਕ ਚਲੋ ਹੁਣ ਸੜਕਾਂ ਦੇ ਲਈ ਤਾਂ ਕਿਸਾਨ ਜਾਂ ਡੱਲੇਵਾਲ ਸਾਹਿਬ ਦੀ ਧਿਰ ਆ, ਪੰਧੇਰ ਸਾਹਿਬ ਦੀ, ਉਹ ਕਹਿੰਦੇ ਅਸੀਂ ਤਾਂ ਸਾਈਡ ਤੇ ਬੈਠੇ ਹਾਂ, ਸੜਕ ਤਾਂ ਸਟੇਟ ਨੇ ਬੰਦ ਕੀਤੀ ਆ। ਪਰ ਜਦੋਂ ਇਹ ਰੇਲਾਂ ਰੋਕਦੇ ਨੇ ਬਾਰ-ਬਾਰ, ਉਹਦਾ ਸਿੱਧਾ ਸਿੱਧਾ ਫਰਕ ਜਿਹੜਾ ਪੈਂਦਾ Punjab ਦੇ ਵਪਾਰ ਦੇ ਉੱਤੇ। ਇਹ ਗੱਲ ਕਿਸੇ ਨਾ ਕਿਸੇ ਨੂੰ ਤਾਂ ਕਿਸੇ ਟਾਈਮ ਕਰਨੀ ਹੋਈ ਪੈਣੀ ਆ, ਕਿਉਂਕਿ ਡੈਫੀਨਿਟਲੀ Punjab ਦਾ ਇੱਕ ਬਹੁਤ ਵੱਡਾ ਵਰਗ ਜਿਹੜਾ ਖੇਤੀਬਾੜੀ ਦੇ ਨਾਲ ਸੰਬੰਧਿਤ ਆ। Punjab ਇੱਕ ਖੇਤੀਬਾੜੀ ਤੇ ਨਿਰਭਰ ਸੂਬਾ ਆ, ਪਰ ਇਹਦੇ ਨਾਲ ਨਾਲ ਹੋਰ ਵੀ ਬਹੁਤ ਸਾਰੇ ਉਦਯੋਗ ਨੇ ਤੇ ਇਹਨਾਂ ਦੇ ਕਰਕੇ ਹੀ ਸਾਰੀ ਕਦੀ ਵੀ ਜਿਹੜੀ ਜਿੱਦਾਂ ਇੰਗਲਿਸ਼ ਦੀ ਇੱਕ ਕਹਿੰਦੇ ਹੁੰਦੇ ਨਾ ਵੀ ਸਾਰੇ ਜਿਹੜੇ ਐਗਜ਼ ਆ ਇੱਕੋ ਬਾਸਕਟ ਦੇ ਵਿੱਚ ਨਹੀਂ ਪਾਉਣੇ ਚਾਹੀਦੇ, ਕਿ ਵੱਖ-ਵੱਖ ਤਰੀਕਿਆਂ ਦੇ ਨਾਲ ਤੁਹਾਨੂੰ ਆਪਣੀ ਸਟੇਟ ਨੂੰ ਲੈ ਕੇ ਅੱਗੇ ਵਧਣਾ ਹੁੰਦਾ। ਉਹਦੇ ਵਿੱਚ ਡੈਫੀਨੇਟਲੀ ਕਿਸਾਨੀ ਇੱਕ ਵੱਡੀ ਧਿਰ ਆ ਤੇ ਕਿਸਾਨੀ ਦੇ ਲਈ ਸਰਕਾਰਾਂ ਨੂੰ ਜਿਹੜਾ ਉਹ ਆਪਣੀਆਂ ਨੀਤੀਆਂ ਉਸ ਹਿਸਾਬ ਨਾਲ ਬਣਾਉਣੀਆਂ ਵੀ ਚਾਹੀਦੀਆਂ ਤੇ ਨੋ ਡਾਊਟ ਸਰਕਾਰਾਂ ਬਣਾਉਂਦੀਆਂ ਵੀ ਨੇ। ਹੁਣ ਜਿਹੜੇ ਦੂਜੇ ਲੋਕ ਨੇ ਉਹ ਕਹਿੰਦੇ ਨੇ ਕਿ ਭਾਈ ਇਹਨਾਂ ਦੇ ਮੋਟਰਾਂ ਦੇ ਬਿੱਲ ਮਾਫ ਆ, ਬਹੁਤ ਵਾਰ ਇਹ ਕਰਜ਼ਾ, ਹੁਣ ਦੇਖੋ ਕਰਜ਼ਾ ਮਾਫੀ ਦੀ ਗੱਲ ਆਉਂਦੀ ਹੈ ਤੇ ਲੋਕੀ ਸਵਾਲ ਉਠਾਉਂਦੇ ਨੇ ਨਾ, ਜਿਵੇਂ ਮੈਂ ਕਿਹਾ ਕਿ ਸਾਡੇ ਮੀਡੀਆ ਦੇ ਵਿੱਚ ਤਾਂ ਜਾਂ ਤਾਂ ਇੱਕ ਹਿੱਸਾ ਉਹ ਇੱਕ ਬਿਨਾਂ ਵਜ੍ਹਾ ਤੋਂ ਤਨਕੀਦ ਕਰੀ ਜਾਂਦਾ, ਇੱਕ ਜਿਹੜਾ ਬਿਨਾਂ ਵਜ੍ਹਾ ਤੋਂ ਗੁੱਡੇ ਬੰਨ੍ਹੀ ਜਾਂਦਾ, ਜਿਹੜਾ ਟਰੈਕਟਰਾਂ ਦਾ ਟਰਾਲੀਆਂ ਦਾ ਹੀ ਦਿਖਾਲੀ ਜਾਂਦਾ ਵੀ ਕਿੰਨੇ ਸੋਹਣੇ ਟਰੈਕਟਰ ਤੇ ਕਿੰਨੇ ਸੋਹਣੇ ਟਰਾਲੀਆਂ ਨੇ। ਪਰ ਬਹੁਤ ਸਾਰੇ ਲੋਕ ਇਸ ਗੱਲ ਤੇ ਸਵਾਲ ਕਰਦੇ ਨੇ ਕਿ ਭਾਈ ਜਿਹੜੇ ਤੁਸੀਂ ਕਰਜ਼ੇ ਮਾਫ ਕਰਵਾਉਣਾ ਚਾਹੁੰਦੇ ਹੋ ਉਹ ਤੁਸੀਂ ਲਏ ਕਿਹੜੀ ਚੀਜ਼ ਲਈ ਸੀ? ਹੁਣ ਇਹ ਸਾਨੂੰ ਵੀ ਪਤਾ ਕਿ ਵੱਡੇ ਵੱਡੇ ਵਿਆਹ ਜਿਹੜੇ Punjab ਦੇ ਵਿੱਚ ਹੁੰਦੇ ਆ ਉਹਨਾਂ ਤੇ ਕਿੰਨਾ ਖਰਚਾ ਹੁੰਦਾ ਤੇ ਉਹਨਾਂ ਦੇ ਵਿੱਚੋਂ ਇੱਦਾਂ ਦੀਆਂ ਕਿੰਨੀਆਂ ਰਿਪੋਰਟਾਂ ਆਪਾਂ ਖਬਰਾਂ ਦੇ ਵਿੱਚ ਵੇਖੀ ਦੀਆਂ ਕਿ ਫਲਾਨੇ ਜਿਹੜਾ ਕਿਸਾਨ ਨੇ ਆਪਣੀ ਧੀ ਦੇ ਵਿਆਹ ਲਈ ਕਰਜ਼ਾ ਚੱਕ ਲਿਆ, ਜਦ ਕਿ ਸਾਰਿਆਂ ਨੂੰ ਪਤਾ ਕਿ ਜੇਕਰ ਤੁਸੀਂ ਨਹੀਂ ਤੁਹਾਡੇ ਕੋਲ ਉਨੇ ਪੈਸੇ ਤਾਂ ਤੁਸੀਂ ਵਿਆਹ 'ਚ ਚਾਰ ਲਾਵਾਂ ਤਾਂ ਬਹੁਤ ਈਜ਼ੀ ਦੇ ਸਕਦੇ ਆ ਤੁਸੀਂ ਗੁਰੂ ਘਰ ਜਾ ਕੇ। ਹਾਂ, ਉਹ ਜੇਕਰ ਤੁਹਾਡੀ ਚਾਦਰ ਜਿਹੜੀ ਆ ਉਹ ਤੁਹਾਨੂੰ ਇਜਾਜ਼ਤ ਦਿੰਦੀ ਆ ਤਾਂ ਤੁਸੀਂ ਜਿੱਡੀ ਮਰਜ਼ੀ ਪਸਾਰ ਲਓ ਉਹਨੂੰ। ਤੇ ਇਹ ਇੱਕ ਵੈਸੇ ਵੀ ਇੱਕ ਸਮਾਜਿਕ ਗੱਲ ਵੀ ਆ, ਪਰ ਡੈਫੀਨੇਟਲੀ ਜਿਹੜੇ ਦੂਜੇ ਪਾਸੇ ਦੇ ਲੋਕ ਨੇ, ਜਿਹੜੇ ਗੈਰ ਕਿਸਾਨੀ ਵਰਗ ਦੇ ਨਾਲ ਸੰਬੰਧਿਤ ਲੋਕ ਨੇ, ਉਹਨਾਂ ਦੇ ਵੱਲੋਂ ਹੁਣ ਦਿਨ ਬ ਦਿਨ ਇਹਦੇ ਤੇ ਸਵਾਲ ਉਠਾਉਣੇ ਉਹ ਸ਼ੁਰੂ ਹੋਏ ਨੇ ਕਿ ਭਾਈ ਤੁਸੀਂ ਹਰ ਵਾਰ ਆਪਣੀ, ਤੁਹਾਡੇ ਲਈ ਤਾਂ ਹੁਣ ਜਿੱਦਾਂ ਰਾਹੀ ਸਾਹਿਬ ਨੇ ਕਿਹਾ ਕਿ ਜਿੰਨੀਆਂ ਵੀ ਸਰਕਾਰਾਂ ਨੇ ਉਹ ਕਿਸਾਨਾਂ ਤੋਂ ਤਾਂ ਉਹ ਡਰਦੀਆਂ ਨੇ, ਕਿਸਾਨਾਂ ਦੇ ਤਾਂ ਖਿਲਾਫ ਕੋਈ ਕੁਝ ਨਹੀਂ ਕਹਿੰਦਾ, ਚਾਹੇ ਕੈਪਟਨ ਸਾਹਿਬ ਸੀ ਜਾਂ ਪਹਿਲਾਂ ਬਾਦਲ ਸਾਹਿਬ ਦੀ ਸਰਕਾਰ ਹੁੰਦੀ ਸੀ ਤੇ ਜਾਂ ਹੁਣ ਵਾਲੇ ਵੀ ਆ, ਇਹ ਤਾਂ ਕਿਸਾਨਾਂ ਦੇ ਖਿਲਾਫ ਤਾਂ ਕੁਝ ਨਹੀਂ ਕਹਿੰਦੇ, ਇਹ ਤਾਂ ਸਮਾਂ ਕੇ ਸਾਈਡ ਤੇ ਹੋ ਜਾਂਦੇ ਨੇ। ਇਹ ਗੱਲ ਤੁਸੀਂ ਦੇਖੋ ਦੂਜੇ ਪਾਸੇ ਜਦੋਂ ਟੀਚਰ ਯੂਨੀਅਨ ਦਾ ਧਰਨਾ ਲੱਗਦਾ, ਕੰਪਿਊਟਰ ਟੀਚਰ ਵਾਲੇ marn vart ਰੱਖਦੇ ਨੇ, ਉਹਦੇ ਤੇ ਭਗਵੰਤ ਸਿੰਘ ਮਾਨ ਦਾ ਜਾਂ ਆਮ ਆਦਮੀ ਪਾਰਟੀ ਸਰਕਾਰ ਦਾ ਨੈਰੇਟਿਵ ਹੋਰ ਹੁੰਦਾ, ਜਦੋਂ ਕਿਸਾਨਾਂ ਦੇ ਨਾਲ ਗੱਲ ਕਰਦੇ ਨੇ ਉਹਦੇ ਤੇ ਬਦਲ ਜਾਂਦੇ ਆ। ਉਹਦੇ ਤੇ ਇਹ ਕਹਿੰਦੇ ਕਿ ਦੇਖੋ ਜੀ ਮੋਦੀ ਹੁਣੀ ਉਹਨਾਂ ਨੂੰ ਸੱਦਦੇ ਕਿਉਂ ਨਹੀਂ, ਮੋਦੀ ਹੁਣੀ ਇਹਨਾਂ ਲੋਕਾਂ ਨੂੰ protest ਕਰਨਾ ਹੀ ਕਿਉਂ ਪਵੇ। ਤੇ ਇਹੀ ਗੱਲ ਫਿਰ ਆਪਾਂ Punjab ਦੇ ਟੀਚਰਾਂ ਲਈ ਵੀ ਕਹਿ ਸਕਦੇ ਹਾਂ ਨਾ। ਤਾਂ ਵੈਸੇ ਵੀ ਇਹ ਗੱਲਾਂ ਟਿਕਟੋਕ ਤੇ ਜਾਂ ਵੈਸੇ ਰੀਲਾਂ ਦੇ ਵਿੱਚ ਸਿਰਫ ਤੇ ਸਿਰਫ ਭਾਸ਼ਣ ਦੇਣ ਨੂੰ ਥੋੜ੍ਹਾ ਹੈ ਕਿ ਭਾਈ ਟੀਚਰ ਜਿਹੜਾ ਉਹਦੀ ਸਭ ਤੋਂ ਜ਼ਿਆਦਾ ਮਹੱਤਤਾ ਹੁੰਦੀ ਆ, ਟੀਚਰ ਇੱਕ ਦੇਸ਼ ਨੂੰ ਬਣਾਉਂਦਾ, ਟੀਚਰ ਇੱਕ ਸਮਾਜ ਨੂੰ ਬਣਾਉਂਦਾ, ਤੇ ਉਹ ਟੀਚਰ ਵਿਚਾਰਾ ਆਪ ਸੜਕਾਂ ਦੇ ਉੱਤੇ ਕੁੱਟ ਖਾ ਰਿਹਾ ਹੋਵੇ ਤਾਂ ਉਹਨੇ ਕਿੱਦਾਂ ਦਾ ਸਮਾਜ ਬਣਾਉਣਾ? ਤੇ ਇਹਦੇ ਲਈ ਵੀ ਤਾਂ ਸਰਕਾਰਾਂ ਹੀ ਜ਼ਿੰਮੇਵਾਰ ਨੇ। ਤੇ ਉਹ ਸਾਰੇ ਜਿਹੜੇ ਵਰਗ ਆ ਉਹ ਵੀ ਇਹ ਗੱਲ ਹੁਣ ਕਰਨਾ ਸ਼ੁਰੂ ਹੋ ਗਏ ਨੇ ਕਿ ਮੀਡੀਆ ਵੀ ਆ ਜਾਂ ਬਾਕੀ ਜਿਹੜੇ ਵਰਗ ਆ ਉਹਨਾਂ ਨੂੰ ਕਿਸਾਨ ਤਾਂ ਕੁੱਟ ਖਾਂਦੇ ਦੀਂਹਦੇ ਨੇ ਤੇ ਜਾਂ ਉਹਨਾਂ ਦਾ ਕਰਜ਼ਾ ਮਾਫੀ ਦੀ ਤਾਂ ਗੱਲ ਹੁੰਦੀ ਆ, ਪਰ ਸਾਡਾ ਜਿਹੜਾ ਬਾਕੀ ਸਾਰਾ ਆਲ ਟੂਗੇਦਰ ਆ ਸੀ ਇਹਦੀ ਗੱਲ ਬਹੁਤ ਘੱਟ ਹੁੰਦੀ ਆ। ਤੇ ਇਸੇ ਕਰਕੇ ਮੈਂ ਅੱਗੇ ਵੀ ਇਹਦੇ ਵਿੱਚ ਇੱਕ ਗੱਲ ਕਹੀ ਸੀ ਕਿ ਜਦੋਂ ਬੀਜੇਪੀ ਨੇ ਹਰਿਆਣੇ ਦੇ ਵਿੱਚ ਆਪਣੀ ਜਿੱਤ ਕੱਢੀ ਆ ਨਾ, ਤੇ ਹਰਿਆਣੇ ਤੇ Punjab ਦਾ ਕੋਈ ਜ਼ਿਆਦਾ ਫਰਕ ਨਹੀਂ।
ਤੇ ਜੋਗੀ ਵਰਗਾ Punjab ਦੇ ਵਿੱਚ ਕੋਈ ਚਾਹੀਦਾ, ਇਹ ਬਿਰਤਾਂਤ ਐਵੇਂ ਬਿਨਾਂ ਕਿਸੇ ਗੱਲ ਤੋਂ ਨਹੀਂ ਆ ਗਿਆ। ਬਹੁਤ ਸਾਰੇ ਲੋਕ ਇਸ ਤੇ ਹੁਣ ਗੱਲ ਕਰਦੇ ਨੇ ਕਿ ਕੀ ਜੇਕਰ ਬੀਜੇਪੀ ਇਹਦੇ ਵਿੱਚੋਂ ਆਪਣੀ ਜਿੱਤ ਕੱਢ ਸਕਦੀ ਆ ਕਿ ਕਿਸਾਨਾਂ ਨੂੰ ਇੱਕ ਪਾਸੇ ਕਰ ਦਿਓ, ਤੇ ਫਿਰ ਇਹਦੇ ਵਿੱਚ ਜਿਹੜੀ ਇਹ ਜੱਟਾਂ ਤੇ ਦਲਿਤਾਂ ਵਾਲੀ ਗੱਲ ਆ, ਇਹ ਵੀ ਬੜੀ ਖੁੱਲ੍ਹ ਕੇ ਆਉਂਦੀ ਆ। ਹੁਣ ਇਹਦੇ ਤੇ ਲੋਕੀ ਬਹੁਤ ਸਾਰੇ ਸਵਾਲ ਖੜ੍ਹੇ ਕਰਦੇ ਨੇ। ਜੇਕਰ ਮੈਂ, ਕਿਉਂਕਿ ਰਾਜਵਿੰਦਰ ਸਿੰਘ ਰਾਹੀ ਦੀ ਮੈਂ ਗੱਲ ਕਰ ਰਿਹਾ, ਉਹਨਾਂ ਨੇ ਪੁੱਛਿਆ ਕਿ ਭਾਈ ਉਹੀ ਮਨਪ੍ਰੀਤ ਸਿੰਘ ਬਾਦਲ ਵੀ ਤਾਂ ਬੀਜੇਪੀ ਦਾ ਹੀ ਸੀ ਤੇ ਹੰਸਰਾਜ ਹੰਸ ਵੀ ਬੀਜੇਪੀ ਦਾ ਹੀ ਸੀ, ਫਿਰ ਮਨਪ੍ਰੀਤ ਬਾਦਲ ਦਾ ਓਨਾ ਵਿਰੋਧ ਕਿਉਂ ਨਹੀਂ ਹੋਇਆ? ਰਾਜਵਿੰਦਰ ਸਿੰਘ ਰਾਹੀ ਹੋਣਾਂ ਦਾ ਤਾਂ ਇਹ ਦਾਅਵਾ ਕਿ ਮਨਪ੍ਰੀਤ ਬਾਦਲ ਦਾ ਵਿਰੋਧ ਇਸ ਕਰਕੇ ਨਹੀਂ ਹੋਇਆ ਕਿਉਂਕਿ ਉਹ ਜੱਟ ਭਰਾ ਇਹਨਾਂ ਦਾ, ਜਿਹੜੇ ਕਿਸਾਨੀ ਧਿਰਾਂ protest ਕਰ ਰਹੀਆਂ ਸੀਗੀਆਂ। ਇਹ ਰਾਜਵਿੰਦਰ ਸਿੰਘ ਰਾਹੀ ਦਾ ਦਾਅਵਾ ਕਿ ਇਹਨਾਂ ਨੇ ਤਾਂ ਕਰਕੇ ਜਿਹੜਾ ਮਨਪ੍ਰੀਤ ਬਾਦਲ ਦਾ ਘੱਟ ਵਿਰੋਧ ਕੀਤਾ ਤੇ ਹੰਸਰਾਜ ਹੰਸ ਕਿਉਂਕਿ ਉਹ ਇੱਕ ਦਲਿਤ ਆ ਤੇ ਉਹਨੂੰ ਤਾਂ ਵਿਚਾਰੇ ਨੂੰ ਤੁਸੀਂ ਸਾਹ ਵੀ ਨਹੀਂ ਲੈਣ ਦਿੱਤਾ। ਤੇ ਇਹ ਗੱਲਾਂ ਤਾਂ ਓਬਵੀਅਸਲੀ ਜੇ ਦਿਨ ਬਾ ਦਿਨ ਤੁਸੀਂ ਇਹ ਇੱਕ ਕਲੈਸ਼ ਵਾਲਾ ਆਲ ਟੂਗੇਦਰ, ਅੱਜ ਦੀ ਆਪਣੀ ਸਾਰੀ ਗੱਲਬਾਤ ਦਾ ਜਿਹੜਾ ਮੇਨ ਮੰਤਵ ਇਹ ਆ ਕਿ Punjab ਦੇ ਅੰਦਰ ਇਹ ਸਾਰਾ ਇੱਕ ਕਲੈਸ਼ ਦਾ ਮਾਹੌਲ ਬਣ ਰਿਹਾ। ਇੱਕ ਪਾਸੇ ਕਿਸਾਨੀ ਧਿਰਾਂ ਨੇ ਤੇ ਦੂਜੇ ਪਾਸੇ ਇੱਕ ਹੋਰ ਬਹੁਤ ਵੱਡਾ ਵਰਗ ਆ, ਤੇ ਉਸ ਵਰਗ ਦੇ ਨਾਲ ਉਹਨਾਂ ਦਾ ਇਹ ਕਹਿਣਾ ਕਿ ਇੱਕ ਤਾਂ ਤੇ ਇਹਦੇ ਵਿੱਚ ਚਾਹੇ ਕਿਸੇ ਨੂੰ ਸਹੀ ਲੱਗੇ, ਕਿਸੇ ਨੂੰ ਚੰਗਾ ਲੱਗੇ, ਬੁਰਾ ਲੱਗੇ, ਇਹਦੇ ਵਿੱਚ ਤਾਂ ਕੋਈ ਸ਼ੱਕ ਨਹੀਂ ਕਿ Punjab ਦਾ ਜਿਹੜਾ ਦਲਿਤ ਭਾਈਚਾਰਾ ਆ ਤੇ Punjab ਦੇ ਪਿੰਡਾਂ ਦਾ ਜਿਹੜਾ ਜੱਟ ਭਾਈਚਾਰਾ ਆ, ਇਹਨਾਂ ਨੇ ਰੂਲ ਹੀ ਕੀਤਾ ਇੱਕ ਤਰੀਕੇ ਨਾਲ। ਤੇ Punjab ਦੀ ਸਰਕਾਰ ਦੇ ਵਿੱਚ ਵੀ ਕਬਜ਼ਾ ਤਕਰੀਬਨ ਜਿਹੜਾ ਜੱਟ ਭਾਈਚਾਰੇ ਦਾ ਹੀ ਰਿਹਾ। ਤੇ ਉਹਨਾਂ ਨੂੰ ਰਾਹੀ ਸਾਹਿਬ ਨੂੰ ਪੁੱਛਿਆ ਵੀ ਚਰਨਜੀਤ ਚੰਨੀ, ਉਹ ਕਹਿੰਦੇ ਗੱਲ ਵੀ ਸਹੀ ਆ ਵੀ ਉਹ ਤਾਂ ਵਿਚਾਰਾ 3 ਮਹੀਨਿਆਂ ਲਈ ਆਇਆ ਸੀ ਤਾਂ 3 ਮਹੀਨਿਆਂ ਦੇ ਵਿੱਚ ਉਹਨੇ ਕਿੱਡਾ ਕੁ ਇਨਕਲਾਬ ਲੈ ਆਉਣਾ ਸੀ। ਸੋ ਇਹ ਬਹੁਤ ਸਾਰੀਆਂ ਗੱਲਾਂ ਨੇ, ਬਹੁਤ ਸਾਰੀਆਂ ਫਾਲਟ ਲਾਈਨਸ ਨੇ ਇਹਦੇ ਵਿੱਚ। ਇਸੇ ਹੀ ਫਾਲਟ ਲਾਈਨ ਦੇ ਵਿੱਚ ਇੱਕ ਹੋਰ ਸਭ ਤੋਂ ਵੱਡੀ ਫਾਲਟ ਲਾਈਨ ਇਹ ਹੈ ਕਿ ਜਿਹੜੀ ਇਹ ਸਾਰਾ ਸਾਡਾ ਖਾਲਿਸਤਾਨ ਵਾਲੀ ਡਿਬੇਟ ਆ, ਉਹਦੇ ਵਿੱਚ ਹੁਣ ਇੱਕ ਬਹੁਤ ਵੱਡੀ ਧਿਰ ਕੱਲ੍ਹ ਨੂੰ ਖੜ੍ਹੀ ਹੋਣ ਜਾ ਰਹੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਹੁਣੀ ਜਿਹੜੀ ਉਹ ਆਪਣੀ ਪੋਲੀਟੀਕਲ ਪਾਰਟੀ ਬਣਾ ਰਹੇ ਨੇ, ਉਹਨਾਂ ਦਾ ਆਪਣਾ ਬੜੀ ਪਾਟੋ ਧਾੜ ਆ ਇਹਨਾਂ ਹਲਕਿਆਂ ਦੇ ਵਿੱਚ। ਸਿਮਰਨਜੀਤ ਸਿੰਘ ਮਾਨ ਨੇ ਵੀ ਉੱਥੇ ਜਿਹੜੀ ਆ ਰੈਲੀ ਆਪਣੇ ਕਰਨੀ ਆ, ਮਾਘੀ ਦੇ ਵਿੱਚ ਕਾਨਫਰੰਸ ਕਰਨੀ ਆ, ਅਕਾਲੀਆਂ ਨੇ ਵੀ ਕਰਨੀ ਆ ਤੇ ਹੁਣ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦੀ ਧਿਰ ਨੇ ਵੀ ਕਰਨੀ ਹੈ। ਹੁਣ ਆਪਾਂ ਕੱਲ੍ਹ ਨੂੰ ਦੇਖਦੇ ਹਾਂ ਕਿ ਉੱਥੇ ਇਕੱਠ ਕਿਹਦੇ ਵਿੱਚ ਜ਼ਿਆਦਾ ਹੁੰਦਾ, ਪਰ ਡੈਫੀਨਿਟਲੀ Punjab ਨੂੰ ਇੱਕ ਚੰਗੀ ਲੀਡਰਸ਼ਿਪ ਦੀ ਜ਼ਰੂਰਤ ਆ ਜਿਹੜੀ ਕਿ ਇਹਨਾਂ ਸਾਰੇ ਮਸਲਿਆਂ ਨੂੰ ਇਹਨਾਂ ਨੂੰ ਹੱਲ ਕਰ ਸਕੇ, ਇਹਨਾਂ ਨੂੰ ਹੱਲ ਦੇ ਵੱਲ ਵਧਾਉਣਾ ਸ਼ੁਰੂ ਕਰ ਸਕੇ। ਅਦਰਵਾਈਜ਼ ਜਿਹੜਾ ਇਹ ਕਲੈਸ਼ ਆ ਦਿਨ ਬ ਦਿਨ ਜਿਹੜਾ ਇਹ ਵੱਡਾ ਹੁੰਦਾ ਜਾ ਰਿਹਾ, ਜਿਹੜਾ ਪਾੜਾ ਆ ਇਹ ਦਿਨ ਬ ਦਿਨ ਵੱਧਦਾ ਜਾ ਰਿਹਾ। ਸੋ ਲਗਾਤਾਰ ਬਹੁਤ ਸਾਰੇ ਮਸਲਿਆਂ ਤੇ ਤੁਹਾਡੇ ਨਾਲ ਜੁੜਦੇ ਰਵਾਂਗੇ। ਅੱਜ ਇਸ ਮਸਲੇ ਦੇ ਬਾਰੇ ਤੁਸੀਂ ਕੀ ਸੋਚਦੇ ਹੋ, ਜਿਹੜਾ ਕਿਸਾਨਾਂ ਦਾ ਤੇ ਬਾਕੀ ਵਰਗਾਂ ਦਾ ਜਿਹੜਾ ਇੱਕ ਪਾੜਾ ਵੀ ਵੱਧ ਰਿਹਾ, ਤੇ ਤੁਹਾਡਾ ਇਹਦੇ ਬਾਰੇ ਕੀ ਰਾਏ ਆ? ਤੁਸੀਂ ਜ਼ਰੂਰ ਆਪਣੀ ਪ੍ਰਤੀਕਿਰਿਆ ਵਿਅਕਤ ਕਰ ਸਕਦੇ ਹੋ। ਆਪਣਾ ਤੇ ਆਪਣੇ ਇਸ ਚੈਨਲ ਦਾ ਖਿਆਲ ਰੱਖਣਾ। ਸਤਿ ਸ਼੍ਰੀ ਅਕਾਲ।